ਕਿਸੇ ਵੀ ਚੀਜ਼ ਦੀ ਜਦ ਤੱਕ ਆਪਾਂ ਜੜ ਤੱਕ ਨਹੀਂ ਜਾਂਦੇ, ਜਦ ਤੱਕ ਆਪਾਂ ਨੂੰ ਉਹਦੀ ਪਛਾਣ ਨਹੀਂ ਹੁੰਦੀ, ਉਦੋਂ ਤੱਕ ਬਹੁਤਾ ਗਿਆਨ ਨਹੀਂ। ਕਹਿਣ ਨੂੰ ਤਾਂ ਆਪਾਂ ਰੋਜ਼ ਇੱਕ ਓੰਕਾਰ ਸਤਨਾਮ ਰੋਜ਼ ਹੀ ਕਹਿੰਦੇ, ਪਰ ਇਹ ਵਿਚਾਰ ਕਰਨੀ ਹੈ ਕਿ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਵੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਸ੍ਰਿਸ਼ਟੀ ਤੇ ਆਉਣ ਦੀ ਲੋੜ ਕਿਉਂ ਪਈ। ਕਿਉਂਕਿ ਪਰਜਾ ਜਿਹੜੀ ਸੀ ਉਹ ਸਾਰੀ ਐਸੀ ਹੋ ਗਈ ਕਿ ਇੱਕ ਦੂਜੇ ਨੂੰ ਮਾਰਨਾ, ਲੁੱਟਣਾ, ਖੋਹਣਾ, ਖਿੰਝਣਾ, ਇੱਜ਼ਤ ਨਾਮ ਦੀ ਕੋਈ ਚੀਜ਼ ਨਹੀਂ ਹੈ। ਅੱਜ ਵਾਲਾ ਹੀ ਹਾਲ ਸੀ ਤੇ ਹੁਣ ਤੁਰਿਆ ਜਾ ਰਿਹਾ ਕੰਮ। ਸੋ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕੀਤੀ ਧਰਤੀ ਨੇ ਕਿ ਅਕਿਰਤ ਘਣ ਬਹੁਤ ਹੋ ਗਏ ਨੇ ਮੇਰੇ ਤੇ, ਬੜਾ ਭਾਰ ਸਹਿੰਦੀ ਹਾਂ ਪਰ ਸਹਿਆ ਨਹੀਂ ਜਾਂਦਾ। ਮੈਂ ਚੱਲੀ, ਮੈਂ ਡੁੱਬ ਚੱਲੀ ਹਾਂ। ਨਿੱਘਰ ਚਲੋ ਰਸਾਤਲ ਟੋਆ, ਮੈਂ ਚੱਲੀ ਹਾਂ ਥੱਲੇ। ਅਕਾਲ ਪੁਰਖ ਮਹਾਰਾਜ ਨੇ ਧੀਰਜ ਦਿੱਤਾ ਹੈ। ਸੋ ਉਸ ਵਕਤ ਧੀਰਜ ਦੇ ਕੇ ਮਹਾਰਾਜ ਨੇ ਕਲਮਲ ਹੋਏ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚਾ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਧੀਰਜ ਦਿੰਦੇ ਨੇ ਮਹਾਰਾਜ, ਕੋਈ ਨਹੀਂ ਧੀਰਜ ਰੱਖ। ਸਾਰੇ ਜਣੇ ਇਕੱਠੇ ਹੋ ਕੇ ਗਏ ਸੀ ਇਹ ਜਿੰਨੇ ਦੇਵਤੇ ਨੇ। ਮਹਾਰਾਜ ਨੇ ਕਿਹਾ ਸੀ ਧਰਤੀ ਦੇ ਉੱਤੇ ਨਾਮ ਜਪਾਓ ਸਾਡਾ। ਇਹ ਕਹਿਣ ਲੱਗੇ ਕਲਯੁਗ ਦਾ ਮਹਾਰਾਜ ਇੰਨੀ ਕਮਾਈ ਹੈ, ਇੰਨੀ ਤਪੱਸਿਆ ਉਹਦੀ, ਅਸੀਂ ਉਹਦੇ ਬਰਾਬਰ ਕੋਈ ਵੀ ਨਹੀਂ ਪਹੁੰਚ ਸਕਦਾ ਹਾਂ। ਸਾਰਿਆਂ ਨੇ ਹੱਥ ਖੜੇ ਕਰ ਦਿੱਤੇ। ਕਿਆ ਬ੍ਰਹਮਾ ਵਿਸ਼ਨੂੰ ਮਹੇਸ਼, ਕਿਆ ਤੇਤੀ ਕਰੋੜ ਦੇਵਤਾ, ਕਿਆ ਦੇਵੀਆਂ, ਇਹਨਾਂ ਸਭ ਨੇ ਹੱਥ ਖੜੇ ਕਰਤੇ ਵੀ ਸਾਡੇ ਵੱਸ ਕੁਝ ਨਹੀਂ, ਕਿਉਂਕਿ ਕਲਯੁਗ ਦੀ ਤਪੱਸਿਆ ਸਾਰਿਆਂ ਨਾਲੋਂ ਜ਼ਿਆਦਾ ਹੈ ਸਾਤੋਂ। ਸੋ ਫਿਰ ਨਾਰਾਇਣ ਅਕਾਲ ਪੁਰਖ ਵਾਹਿਗੁਰੂ ਕਹਿਣ ਲੱਗੇ ਚਲੋ ਫਿਰ ਅਸੀਂ ਆਪ ਆਉਂਦੇ ਹਾਂ ਹੁਣ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਅਵਤਾਰ ਧਾਰ ਕੇ ਸਾਰੇ ਸੰਸਾਰ ਨੂੰ ਸਿੱਧੇ ਮਾਰਗ ਤੇ ਲਾਇਆ। ਸੰਸਾਰ ਨੂੰ ਤਾਰਦਿਆਂ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਿੱਧਾਂ ਨਾਲ ਚਰਚਾ ਹੋਈ, ਕਿਉਂਕਿ ਉਦੋਂ ਸਿੱਧਾਂ ਲੋਕਾਂ ਦੀ ਬੜੀ ਮਸ਼ਹੂਰੀ ਸੀ ਸੰਸਾਰ ਦੇ ਅੰਦਰ। ਸੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਅਵਤਾਰ ਹੈ, ਅਕਾਲ ਪੁਰਖ ਆਪ ਵਾਹਿਗੁਰੂ ਨੇ ਅਵਤਾਰ ਧਾਰਿਆ ਹੈ। ਹੁਣ ਅਵਤਾਰਾਂ ਦੀ ਜਿਹੜੀ ਗਿਣਤੀ ਹੁੰਦੀ ਹੈ ਉਹ ਛੇ ਪ੍ਰਕਾਰ ਦੇ ਅਵਤਾਰ ਮੰਨੇ ਜਾਂਦੇ।
ਇੱਕ ਹੁੰਦੇ ਨੇ ਅੰਸਾ ਅਵਤਾਰ, ਜਿਵੇਂ ਰਾਜੇ ਖਾਸ ਕਿਸਮ ਦੇ ਭਗਤੀ ਵਾਲੇ ਪਿਰਥੂ, ਮੰਨੂ, ਰਘੂ, ਦਲੀਪ ਆਦਿਕ ਰਾਜੇ ਹੋਏ ਨੇ। ਇਹ ਪਰਮੇਸ਼ਰ ਦੀ ਅੰਸ਼ ਵਿੱਚੋਂ ਹੀ ਹੁੰਦੇ ਨੇ। ਸਾਰੀ ਪਰਜਾ ਨੂੰ ਇਉਂ ਪਾਲਦੇ ਨੇ ਜਿਵੇਂ ਪਰਜਾ ਬੱਚੇ ਹੁੰਦੀ ਹੈ, ਤੇ ਆਪ ਉਹਨਾਂ ਦਾ ਦੁੱਖ ਸਹਾਰਦੇ ਨੇ। ਪਰਮੇਸ਼ਰ ਦੀ ਅੰਸ਼ ਵਿੱਚੋਂ ਰਾਜੇ ਹੋ ਕੇ ਬਣਨਾ ਅੰਸਾ ਅਵਤਾਰ। ਆਵੇਸ਼ਾ ਅਵਤਾਰ ਜਿਹੜੇ ਹੁੰਦੇ ਨੇ, ਇਹਨਾਂ ਵਿੱਚ ਬਾਅਦ ਵਿੱਚ ਸ਼ਕਤੀ ਪ੍ਰਵੇਸ਼ ਕਰਦੀ ਹੈ। ਫਿਰ ਆਉਂਦੇ ਨੇ ਕਲਾ ਅਵਤਾਰ, ਜਿਨ੍ਹਾਂ ਦੇ ਵਿੱਚ ਕਈਆਂ ਵਿੱਚ ਚੌਦਾਂ ਕਲਾ ਨੇ, ਕਈਆਂ ਵਿੱਚ ਸੋਲਾਂ ਕਲਾ ਨੇ, ਇਹ ਅਵਤਾਰ ਹੁੰਦੇ ਨੇ। ਫਿਰ ਆਉਂਦੇ ਨੇ ਨਿਤ ਅਵਤਾਰ, ਜਿਵੇਂ ਸੰਤ ਮਹਾਤਮਾ ਨੇ, ਇਹ ਨਿਤ ਅਵਤਾਰ ਕਹਾਉਂਦੇ ਨੇ। ਫਿਰ ਆਉਂਦੇ ਨੇ ਨਿਮਿਤ ਅਵਤਾਰ, ਜਿਵੇਂ ਕਿਸੇ ਖਾਸ ਕੰਮ ਨੂੰ ਕਰਕੇ ਅਲੋਪ ਹੋ ਜਾਣਾ, ਜਿਵੇਂ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਫਿਰ ਅਲੋਪ ਹੋ ਗਏ। ਓਨਾ ਕੁ ਕੰਮ ਕਰਦੇ ਹੁੰਦੇ ਨੇ, ਫਿਰ ਚਲੇ ਜਾਂਦੇ ਨੇ ਵਾਪਸ। ਫਿਰ ਇੱਕ ਨੇ ਪੂਰਨ ਅਵਤਾਰ। ਪੂਰਨ ਅਵਤਾਰ ਜਿਹੜੇ ਨੇ ਉਹ ਜਿਵੇਂ ਰਾਮਚੰਦਰ ਜੀ, ਕ੍ਰਿਸ਼ਨ ਜੀ ਆਦਿਕ ਹੋਏ ਨੇ। ਪਰ ਗੁਰੂ ਨਾਨਕ ਦੇਵ ਜੀ ਜਿਹੜੇ ਨੇ ਉਹ ਜਿਵੇਂ ਕਹੀਏ ਕਿ ਇਹ ਛੇਆਂ ਨਾਲੋਂ ਹੀ ਵੱਖਰੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਮਹਾਰਾਜ ਨੇ ਜਿਵੇਂ ਬਾਣੀ ਦੇ ਅੰਦਰ ਬਚਨ ਕੀਤਾ ਨਾ, ਸੋਲਹ ਕਲਹ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਬੇਅੰਤ ਸ਼ਕਤੀਆਂ ਦੇ ਸਮੇਤ ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਤੇ ਆ ਕੇ ਚਰਨ ਪਾਏ ਅਤੇ ਧਰਤੀ ਦੇ ਉੱਤੇ ਚਰਨ ਪੈਂਦੀ ਧਰਤੀ ਠਰ ਗਈ, ਸ਼ਾਂਤ ਹੋ ਗਈ, ਟਿਕਾਉ ਮਿਲ ਗਿਆ। ਸ੍ਰਿਸ਼ਟੀ ਨੂੰ ਤਾਰਨਾ ਪ੍ਰਾਰੰਭ ਕੀਤਾ ਗੁਰੂ ਨਾਨਕ ਦੇਵ ਜੀ ਨੇ। ਅਵਤਾਰਾਂ ਨੂੰ ਦੇਖਿਆ ਜਾਂਦਾ ਲੌਕਿਕ ਪ੍ਰਮਾਣ, ਵੈਦਿਕ ਪ੍ਰਮਾਣਾਂ ਦੁਆਰਾ। ਸੋ ਇਸੇ ਪ੍ਰਕਾਰ ਅਵਤਾਰ ਦੀ ਨਿਸ਼ਾਨੀ ਜਿਹੜੀ ਦੇਖੀ ਜਾਂਦੀ ਸ਼ਕਤੀ ਕਰਕੇ, ਵਿਅਕਤੀ ਕਰਕੇ, ਪ੍ਰਗਿਆ ਕਰਕੇ। ਪ੍ਰਗਿਆ ਨਾਮ ਬੁੱਧੀ ਦਾ ਹੈ। ਫਿਰ ਉਹਦੇ ਕਰਤੱਵ ਤੇ ਆਯੂ, ਇਹ ਪੰਜ ਚੀਜ਼ਾਂ ਕਰਕੇ ਅਵਤਾਰਾਂ ਨੂੰ ਪਰਖਿਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਦੀ ਵਿਆਖਿਆ ਨਾਲ ਨਾਲ ਹੋਵੇਗੀ, ਇੱਕੋ ਦਿਨ ਵਿੱਚ ਸਾਰੀ ਵਿਆਖਿਆ ਨਹੀਂ ਹੁੰਦੀ। ਸ਼ਕਤੀ, ਵਿਅਕਤੀ, ਪ੍ਰਗਿਆ, ਕਰਤੱਵ ਤੇ ਆਯੂ, ਇਹ ਚੀਜ਼ਾਂ ਨਾਲ ਨਾਲ ਹੀ ਚੱਲਦੀਆਂ ਜਾਂਦੀਆਂ ਨੇ। ਇਸ ਪ੍ਰਕਾਰ ਗੁਰੂ ਨਾਨਕ ਦੇਵ ਮਹਾਰਾਜ ਸ੍ਰਿਸ਼ਟੀ ਤੇ ਆਏ ਨੇ। ਸਤਿਗੁਰੂ ਨਾਨਕ ਦੇਵ ਮਹਾਰਾਜ ਜਦੋਂ ਗੁਰੂ ਅੰਗਦ ਦੇਵ ਜੀ ਬਾਬਾ ਲਹਿਣਾ ਜੀ ਦੇ ਰੂਪ ਵਿੱਚ ਸੀ ਤਾਂ ਸਿੱਧ ਆਏ ਸ੍ਰੀ ਕਰਤਾਰਪੁਰ ਸਾਹਿਬ, ਰਾਵੀ ਤੋਂ ਪਰਲੇ ਪਾਸੇ ਹੈ ਜੋ। ਸਿੱਧ ਆ ਕੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਸਭ ਤੋਂ ਪਹਿਲਾਂ ਜੋ ਮਿਲੇ, ਕਹਿਣ ਲੱਗੇ ਤੁਹਾਡਾ ਮੂਲ ਮੰਤਰ, ਗੁਰ ਮੰਤਰ ਤਾਂ ਸਾਰਾ ਅਸੀਂ ਪੁੱਛ ਲਿਆ, ਬੀਜ ਮੰਤਰ ਵੀ ਪੁੱਛ ਲਿਆ, ਹੁਣ ਤੁਹਾਡਾ ਮਾਲਾ ਮੰਤਰ ਕਿਹੜਾ? ਕਿਉਂਕਿ ਜਦੋਂ ਕੋਈ ਧਰਮ ਨਵਾਂ ਚੱਲੇ ਨਾ, ਤਾਂ ਉਹਨੂੰ ਪ੍ਰਸ਼ਨ ਬੜੇ ਖੜੇ ਕਰਦੇ ਨੇ ਸਾਰੇ ਜਾਣੇ। ਹਰੇਕ ਧਰਮ ਵਿੱਚ ਵੀ ਸਾਡੇ ਵਿੱਚ ਆਹ ਮਾਲਾ ਮੰਤਰ ਹੈ, ਤੁਹਾਡੇ 'ਚ ਮਾਲਾ ਮੰਤਰ ਕਿਹੜਾ? ਤਾਂ ਗੁਰੂ ਅੰਗਦ ਦੇਵ ਮਹਾਰਾਜ ਬਾਬਾ ਲਹਿਣਾ ਜੀ ਦੇ ਰੂਪ ਵਿੱਚ ਜਾ ਕੇ ਫਿਰ ਮੱਥਾ ਟੇਕਿਆ, ਮਹਾਰਾਜ ਇਹ ਸਿੱਧ ਇਹ ਪੁੱਛਦੇ ਨੇ ਕਿ ਮਾਲਾ ਮੰਤਰ ਤੁਹਾਡਾ ਕਿਹੜਾ? ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਪੁਰਖਾ ਆਪਣਾ ਮਾਲਾ ਮੰਤਰ ਜਿਹੜਾ ਉਹ ਜਪਜੀ ਸਾਹਿਬ ਹੈ। ਤੇ ਮਹਾਰਾਜ ਫਿਰ ਇਹ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਅਸੀਂ ਸਿੱਧਾਂ ਨਾਲ ਚਰਚਾ ਕੀਤੀ ਕਈ ਜਗ੍ਹਾ ਦੇ ਉੱਤੇ, ਕਈ ਥਾਵਾਂ ਤੇ ਜਪਜੀ ਸਾਹਿਬ ਦਾ ਪਾਠ ਉਚਾਰਿਆ, ਇਹਨਾਂ ਦੀ ਪੌੜੀਆਂ ਦੀ ਤਰਤੀਬ ਲਾਉਣੀ ਰਹਿੰਦੀ ਹੈ। ਪੌੜੀਆਂ ਦੀ ਤਰਤੀਬ ਗੁਰੂ ਅੰਗਦ ਦੇਵ ਜੀ ਕੋਲੋਂ ਲਵਾਈ ਮਹਾਰਾਜ ਜੀ ਨੇ। ਪੌੜੀਆਂ ਦੀ ਤਰਤੀਬ ਲਾ ਕੇ ਸ਼ਲੋਕ ਸਮੇਤ ਸਤਿਗੁਰੂ ਮਹਾਰਾਜ ਨੇ ਸ੍ਰੀ ਜਪਜੀ ਸਾਹਿਬ ਦਾ ਪਾਠ ਬਖਸ਼ਿਸ਼ ਕੀਤਾ ਆਪਾਂ ਨੂੰ। ਸੋ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਅਸੀਂ ਸੁਮੇਰ ਪਰਬਤ ਤੇ ਗਏ, ਸਿੱਧਾਂ ਦੇ ਨਾਲ ਚਰਚਾ ਕੀਤੀ, ਤਾਂ ਜਿਹੜੇ ਸਿੱਧਾਂ ਨੇ ਸਾਨੂੰ ਪ੍ਰਸ਼ਨ ਕੀਤੇ, ਪ੍ਰਸ਼ਨਾਂ ਦੇ ਵਿੱਚ ਜਿਹੜਾ ਸਿੱਧਾਂ ਨੇ ਇਹ ਬਚਨ ਕੀਤਾ ਸੀ, ਇਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਇੱਕ ਓੰਕਾਰ, ਇਹ ਓੰਗ ਲਿਖਿਆ ਹੋਇਆ ਅਸਲ ਵਿੱਚ ਵੇਦਾਂ ਦੇ ਵਿੱਚ, ਤੁਸੀਂ ਇਹਨੂੰ ਇੱਕ ਓੰਕਾਰ ਕਿਉਂ ਕਹਿੰਦੇ? ਇਹ ਤੁਸੀਂ ਨਵੀਂ ਰੀਤੀ ਚਲਾ ਦਿੱਤੀ ਹੈ, ਏਕਾ ਲਾਤਾ ਅੱਗੇ ਕਾਰ ਲਾ ਦਿੱਤੀ ਉੱਪਰ, ਓੰ ਓੰ ਕਾਫੀ ਨਹੀਂ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਇਹ ਜਿਹੜਾ ਓੰ ਹੈ ਨਾ, ਇਹ ਤ੍ਰਿਧਾ ਰੂਪ ਹੈ। ਚਾਹੇ ਕਈ ਅੱਖਰ ਸੰਗਤ ਨੂੰ ਔਖੇ ਵੀ ਲੱਗਣ, ਚਾਹੇ ਤੁਹਾਨੂੰ ਕਈ ਚੀਜ਼ਾਂ ਐਸੀਆਂ ਵੀ ਲੱਗਣਗੀਆਂ ਸਮਝ ਤੋਂ ਬਾਹਰ ਵੀ ਹੋ ਜਾਂਦੀਆਂ, ਪਰ ਸਮਾਂ ਪਾ ਕੇ ਸਮਝ ਲੱਗ ਜਾਂਦੀਆਂ ਨੇ। ਪਰ ਇਹ ਹੈ ਵੀ ਇੰਨੀ ਜਾਣਕਾਰੀ ਹੋਣੀ ਆਪਣੇ ਲਈ ਬੜੀ ਜ਼ਰੂਰੀ ਹੈ, ਕਿਉਂਕਿ ਤੁਹਾਡੀ ਆਪਸ ਵਿੱਚ ਚਰਚਾ ਤਾਂ ਹੁੰਦੀ, ਕਦੇ ਬਾਹਰਲੇ ਨਾਲ ਚਰਚਾ ਕਦੇ ਹੋ ਜੇ ਨਾ, ਫਿਰ ਇਹਨਾਂ ਚੀਜ਼ਾਂ ਦੀ ਬੜੀ ਲੋੜ ਪੈਂਦੀ। ਤ੍ਰਿਧਾ ਰੂਪ ਹੁੰਦੀ ਹੈ, ਤ੍ਰਿਧਾ ਹੁੰਦੀ ਹੈ ਰਾਜਸੀ, ਤਾਮਸੀ, ਸ਼ਾਂਤਕੀ, ਰਜੋਗੁਣ, ਤਮੋਗੁਣ, ਸਤੋਗੁਣ। ਮਹਾਰਾਜ ਕਹਿਣ ਲੱਗੇ ਜਿਹੜਾ ਓੰ ਹੈ ਨਾ, ਇਹ ਤਿੰਨ ਅੱਖਰਾਂ ਤੋਂ ਬਣਿਆ ਹੈ, ਆ ਆੜਾ, ਓ ਊੜਾ ਤੇ ਮਾ, ਆ ਓ ਮਾ। ਮਹਾਰਾਜ ਕਹਿਣ ਲੱਗੇ ਆਕਾਰ ਜਿਹੜਾ ਪਹਿਲਾਂ, ਫਿਰ ਓਕਾਰ, ਫਿਰ ਮਕਾਰ। ਇਹ ਜਿਹੜਾ ਆਕਾਰ ਹੈ ਇਹ ਰਜੋਗੁਣੀ ਹੈ, ਇਹ ਬ੍ਰਹਮਾ ਦਾ ਵਾਚਕ ਹੈ। ਇਹ ਜਿਹੜਾ ਓਕਾਰ ਹੈ ਇਹ ਸਤੋਗੁਣੀ ਹੋਣ ਕਰਕੇ ਵਿਸ਼ਨੂੰ ਦਾ ਵਾਚਕ ਹੈ। ਇਹ ਜਿਹੜਾ ਮਕਾਰ ਹੈ ਇਹ ਤਮੋਗੁਣੀ ਹੋਣ ਕਰਕੇ ਸ਼ਿਵ ਜੀ ਦਾ ਵਾਚਕ ਹੈ। ਇਹਦੇ ਤਿੰਨ ਅਰਥ ਹੋ ਗਏ ਤੁਹਾਡੇ ਓਮ ਦੇ। ਲਿਆਓ ਇਹ ਚ ਪਰਮੇਸ਼ਰ ਲਿਆਓ ਕਿੱਥੇ ਹੈ?
ਸਾਰੇ ਚੁੱਪ ਹੋ ਗਏ। ਮਹਾਰਾਜ ਕਹਿੰਦੇ ਦੱਸੋ ਪਰਮੇਸ਼ਰ ਦਾ ਨਾਮ ਕਿੱਥੇ ਇਹਦੇ ਚ? ਓੰ ਓੰ ਤਾਂ ਤੁਸੀਂ ਕਹੀ ਜਾਂਦੇ ਹੋ, ਇਹ ਓੰ ਦੇ ਅਰਥ ਤਾਂ ਤਿੰਨ ਬਣ ਗਏ, ਹੁਣ ਓੰ ਚ ਪਰਮੇਸ਼ਰ ਦਾ ਕਿੱਥੋਂ ਨਾਮ ਲਿਆਉਂਗੇ? ਇਹ ਤਾਂ ਤਿੰਨ ਚੀਜ਼ਾਂ ਖੜੀਆਂ ਹੋ ਗਈਆਂ ਵਿੱਚ। ਮਹਾਰਾਜ ਕਹਿਣ ਲੱਗੇ ਸੱਤ ਮੱਤਾਂ ਵਾਲਿਆਂ ਨੇ ਨੌ ਨੌ ਅਰਥ ਕਰਕੇ ਤਰੇਹਠ ਪ੍ਰਕਾਰ ਦਾ ਵਿਵਾਦ ਖੜਾ ਕੀਤਾ ਹੋਇਆ ਹੈ। ਕਿਉਂਕਿ ਹਿਰਨਨ ਜਿਹੜਾ ਹੈ ਨਾ, ਹਿਰਨ ਗਰਭ ਬ੍ਰਹਮਾ ਜੀ ਨੇ ਉਚਾਰਨ ਕੀਤਾ, ਉਹ ਚ ਉਹਨਾਂ ਨੇ ਨੌ ਪ੍ਰਕਾਰ ਦੱਸੇ, ਪਰਮੇਸ਼ਰ ਦੇ ਨੌ ਰੂਪ ਨੇ। ਫਿਰ ਕਪਿਲ ਮੁਨੀ ਨੇ ਨੌ ਰੂਪ ਦੱਸੇ ਨੇ, ਕਪਿਲ ਮੁਨੀ ਵੀ ਨੌ ਰੂਪ ਕਹੀ ਜਾਂਦਾ। ਉਹ ਨੌ ਰੂਪ ਕਾਫੀ ਜ਼ਿਆਦਾ ਵਿਸਥਾਰ ਹੈ, ਇਸ ਕਰਕੇ ਨਹੀਂ ਦੱਸ ਰਿਹਾ ਮੈਂ। ਬਸ ਇਹੀ ਜਾਣ ਲਓ ਕਿ ਕੋਈ ਕਹਿੰਦਾ ਉਹ ਤ੍ਰਿਕਾਲ ਹੈ, ਤ੍ਰਿਵਰਗ ਹੈ, ਤ੍ਰਿਸਰਗ ਹੈ, ਕਈ ਕਈ ਨਾਂ ਨੇ ਇਹਦੇ। ਇਹ ਤਿੰਨ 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 ਕਰਕੇ ਇੱਕ ਵਾਰੀ ਚ ਤਿੰਨ ਜਾਣੇ ਆਉਂਦੇ ਨੇ, ਤ੍ਰਿਕਾਲ, ਤ੍ਰਿਵਰਗ, ਤ੍ਰਿਸਰਗ ਕਰਕੇ ਤਾਂ ਨੌ ਭੇਦ ਪਾਤੇ ਪਰਮੇਸ਼ਰ ਵਿੱਚ। ਸੋ ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਹ ਜਿਹੜਾ ਕਪਿਲ ਮੁਨੀ ਹੈ ਇਹ ਤਾਂ ਆਪਣਾ ਬਚਨ ਕਹੀ ਜਾਂਦਾ ਹੈ, ਤੇ ਇੱਕ ਹੋਰ ਮੁਨੀ ਜਿਹੜਾ ਹੋਇਆ ਉਹ ਆਪਣਾ ਬਚਨ ਕਹੀ ਜਾਂਦਾ ਹੈ। ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ ਜਿਹੜੇ ਨੇ ਇਹ ਨੌ ਪ੍ਰਕਾਰ ਦੇ ਵੱਖਰੇ ਭੇਦ ਦੱਸਦੇ ਨੇ। ਤੇ ਫਿਰ ਜਿਹੜੇ ਨੇ ਬ੍ਰਹਮੰਸ਼ਕ ਵਾਲੇ ਨੇ ਉਹ ਨੌ ਵੱਖਰੇ ਭੇਦ ਦੱਸਦੇ ਨੇ। ਸ਼ਿਵ ਮਤ ਜਿਹੜਾ ਉਹ ਨੌ ਵੱਖਰੇ ਭੇਦ ਦੱਸਦਾ। ਇਸੇ ਪ੍ਰਕਾਰ ਜਿਹੜੇ ਵੈਸ਼ਨਵ ਮਤ ਵਾਲੇ ਨੇ ਪੰਚ ਰਾਤਰ ਨਾਰਦ ਵਾਲੇ, ਨਾਰਦ ਮੁਨੀ ਨੇ ਨੌ ਭੇਦ ਵੱਖਰੇ ਦੱਸੇ ਨੇ। ਜਿਹੜੇ ਈਸਾਈ ਨੇ ਇਹ ਕਹਿੰਦੇ ਨੇ ਰੂਹ ਮੁਕੱਦਸ ਹੈ ਇੱਕ, ਇੱਕ ਨੰਬਰ ਤੇ, ਦੂਸਰਾ ਖੁਦਾ, ਤੀਸਰਾ ਹੈ ਈਸਾ ਪੈਗੰਬਰ, ਇਹ ਤਿੰਨ ਰੂਪ ਹੋ ਗਏ। ਮੁਸਲਮਾਨ ਕਹਿੰਦੇ ਨੇ ਨਹੀਂ, ਦੋ ਰੂਪ ਨੇ, ਉਹ ਕਹਿੰਦੇ ਇੱਕ ਖੁਦਾ ਇੱਕ ਪੈਗੰਬਰ। ਮਹਾਰਾਜ ਕਹਿੰਦੇ ਕੋਈ ਹੈ ਤੁਹਾਡੇ ਕੋਲ ਟਿਕਾਣਾ? ਸਾਰੇ ਜਾਣੇ ਇੰਨੇ ਇੰਨੇ ਰੂਪ ਕਥਨ ਕਰੀ ਜਾਂਦੇ ਹੋ, ਤਰੇਹਠ ਭੇਦ ਤੁਸੀਂ ਪਾ ਦਿੱਤੇ, ਫਿਰ ਜਿਹੜਾ ਉੱਠਦਾ ਉਹ ਆਪਣੇ ਮੂਹਰੇ ਓਂਗ ਲਾ ਲੈਂਦਾ। ਇਹ ਸੰਪੂਰਨਤਾ ਨਹੀਂ ਕੀਤੀ ਤੁਸੀਂ। ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਇਹ ਜਿਹੜੇ ਦੇਵਤੇ ਨੇ ਆਕਾਰ, ਉਕਾਰ, ਮਕਾਰ, ਤਿੰਨੇ ਰਜੋ, ਤਮੋ, ਸਤੋ ਤੇ ਬ੍ਰਹਮਾ, ਵਿਸ਼ਨੂੰ, ਮਹੇਸ਼ ਜਿਹੜੇ ਕਹੇ ਨੇ, ਇਹ ਤਿੰਨਾਂ ਵਿੱਚ ਕੋਈ ਜਾਨ ਹੈ? ਇਹਨਾਂ ਨੇ ਸੱਤਾ ਕਿੱਥੋਂ ਲਈ? ਕਹਿੰਦੇ ਜੀ ਪਰਮੇਸ਼ਰ ਕੋਲੋਂ। ਕਹਿੰਦੇ ਫਿਰ ਪਰਮੇਸ਼ਰ ਦਾ ਤਾਂ ਵਾਚਕ ਉਰੇ ਦਿਖਾਇਆ ਹੀ ਨਹੀਂ ਤੁਸੀਂ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਅਸੀਂ ਉੱਤੇ ਜਿਹੜੀ ਲਾਈ ਆ ਨਾ ਕਾਰ ਉਤਲੇ ਪਾਸੇ, ਉਹ ਪਹਿਲਾਂ ਪ੍ਰੈਸਾਂ ਵਾਲੇ ਮੇਟਣੇ ਲੱਗੇ ਸੀ ਇਹਨੂੰ, ਉਤਲੀ ਕਾਰ ਨੂੰ, ਜਿਹੜੀ ਉੱਪਰਲੇ ਪਾਸੇ ਕਾਰ ਹੁੰਦੀ ਆ ਨਾ, ਆਮ ਤੌਰ ਤੇ ਲੋਕ ਕਾਰਡਾਂ ਦੇ ਉੱਤੇ ਹੋਰਨਾਂ ਥਾਵਾਂ ਤੇ ਪਹਿਲਾਂ ਕਾਰ ਨੂੰ ਮੇਟਣਾ ਸ਼ੁਰੂ ਕਰ ਦਿੱਤਾ। ਕਿਸੇ ਨੂੰ ਇਹ ਤਾਂ ਪਤਾ ਨਹੀਂ ਕਿ ਇਹ ਕਾਰ ਦਾ ਮਤਲਬ ਕੀ ਹੈ। ਕਾਰ ਦਾ ਮਤਲਬ ਪਰਮੇਸ਼ਰ।
ਇਹ ਜਿਹੜੀ ਉੱਪਰਲੇ ਪਾਸੇ ਹੈ ਨਾ, ਜਿਹਨੂੰ ਆਪਾਂ ਬੋਲਦੇ ਹਾਂ ਸ਼ੁੱਧ ਉਚਾਰਨ ਜਿਹੜਾ, ਇੱਕ ਫਿਰ ਓੰ ਫਿਰ ਕਾਰ, ਇਹ ਜਿਹੜਾ ਤਿੰਨ ਅੱਖਰ ਬਣਦੇ ਨੇ ਇਹਦੇ। ਇਸ ਪ੍ਰਕਾਰ ਦੇ ਨਾਲ ਇਹ ਜਿਹੜੀ ਕਾਰ ਹੈ ਨਾ, ਇਹੀ ਪਰਮੇਸ਼ਰ ਦਾ ਰੂਪ ਹੈ। ਇਹ ਤਿੰਨੇ ਦੇਵਤੇ ਜੜ ਨੇ। ਜੜ ਉਹ ਚੀਜ਼ ਹੁੰਦੀ ਹੈ ਜਿਹੜੀ ਬੇਜਾਨ ਹੋਵੇ, ਜਿਹ ਚ ਆਪਣੇ ਵਿੱਚ ਕੋਈ ਸੱਤਾ ਨਹੀਂ, ਕੋਈ ਜਾਨ ਨਹੀਂ, ਜਿਹੜੀ ਬਾਹਰੋਂ ਜਾਨ ਲਵੇ। ਇਹ ਤਿੰਨਾਂ ਦੇਵਤਿਆਂ ਨੂੰ ਪ੍ਰਕਾਸ਼ ਵਾਹਿਗੁਰੂ ਆਪ ਹੈ, ਤਿੰਨਾਂ ਦੇਵਤਿਆਂ ਨੂੰ ਪ੍ਰਕਾਸ਼ ਦੇਣ ਵਾਲਾ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਜਿਵ ਤਿਸ ਭਾਵੈ, ਜਿਵੇਂ ਉਸ ਵਾਹਿਗੁਰੂ ਨੂੰ ਭਾਉਂਦਾ ਤਿਵੈ ਚਲਾਵੈ, ਉਵੇਂ ਚਲਾਉਂਦਾ ਇਹਨਾਂ ਨੂੰ। ਜਿਵ ਹੋਵੈ ਫੁਰਮਾਨ, ਜਿਵੇਂ ਉਹਦਾ ਫਰਮਾਨ ਅਕਾਲ ਪੁਰਖ ਦਾ ਹੁੰਦਾ, ਉਹ ਵੇਖੈ, ਉਹ ਵਾਹਿਗੁਰੂ ਦੇਖਦਾ, ਉਹਨਾਂ ਨਜ਼ਰ ਨਾ ਆਵੇ, ਉਹਨਾਂ ਤਿੰਨਾਂ ਨੂੰ ਨਜ਼ਰ ਨਹੀਂ ਆਉਂਦਾ ਉਹ। ਬਹੁਤਾ ਇਹੋ ਵਿਡਾਣ, ਇਹੀ ਤਾਂ ਹੈਰਾਨੀ ਦੀ ਗੱਲ ਹੈ। ਮਹਾਰਾਜ ਕਹਿੰਦੇ ਜਿਹੜੀ ਉੱਪਰਲੀ ਕਾਰ ਹੈ ਨਾ, ਪਰਮੇਸ਼ਰ ਦੀ ਕਾਰ, ਕਾਰੀ ਕੱਢੀ ਕਿਆ ਥੀ ਜਾਂ ਚਾਰੇ ਬੈਠੀਆਂ ਨਾਲ, ਦੇ ਕੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਕਾਰ ਦਾ ਮਤਲਬ ਲਾਈਨ, ਲਾਈਨ ਜਿਹੜੀ ਉਹ ਮੁੱਕਦੀ ਨਹੀਂ। ਲਾਈਨ ਤੁਸੀਂ ਖਿੱਚਣੀ ਸ਼ੁਰੂ ਕਰ ਦਿਓ, ਭਾਵੇਂ ਸਾਰੀ ਧਰਤੀ ਦੀ ਖਿੱਚ ਦਿਓ, ਭਾਵੇਂ ਸਾਰੀ ਧਰਤੀ ਦੇ ਦੁਆਲੇ ਖਿੱਚ ਦਿਓ, ਫਿਰ ਦੂਜੀ ਲਾਈਨ ਖਿੱਚ ਦਿਓ, ਲਾਈਨ ਕਿਹੜਾ ਮੁੱਕਣੀ ਕਦੇ। ਲਾਈਨ ਦਾ ਮਤਲਬ ਹੁੰਦਾ ਕੰਟੀਨਿਊਸ, ਲਗਾਤਾਰ ਚੱਲਣ ਵਾਲਾ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਇਸ ਕਰਕੇ ਉੱਪਰ ਕਾਰ ਲਾਈ ਹੈ। ਇਹ ਕਾਰ ਹੀ ਇਹਦਾ ਕਾਰਨ ਰੂਪ ਹੈ ਓੰ ਦਾ, ਇਹ ਕਾਰ ਹੀ ਇਹਦਾ ਕਾਰਜ ਰੂਪ ਹੈ। ਓੰ ਦਾ ਕਾਰਜ ਰੂਪ ਵੀ ਇਹ ਜਿਹੜਾ ਮਹਾਰਾਜ ਨੇ ਕਾਰ ਲਾਈ ਹੈ, ਕਾਰਨ ਅਤੇ ਕਾਰਜ ਦੋਵੇਂ ਹੀ ਇਸ ਕਾਰ ਨੇ ਬਣਾਏ ਨੇ। ਇਹ ਮਹਾਰਾਜ ਦੀ ਸਿੱਧਾਂ ਨਾਲ ਚਰਚਾ ਹੋ ਰਹੀ, ਕਿਉਂ ਸਿੱਧ ਜਿਹੜੇ ਨੇ ਉਹ ਵੀ ਘੱਟ ਨਹੀਂ ਹੈ, ਅੱਗਿਓਂ ਬੜੀ ਪਹੁੰਚੀਆਂ ਹਸਤੀਆਂ ਨੇ, ਉਹ ਬੜੇ ਦਿਮਾਗ ਵਾਲੇ ਨੇ, ਬੜੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ। ਛੋਟਾ ਮੋਟਾ ਬੰਦੇ ਨਾਲ ਤਾਂ ਗੁਰੂ ਨਾਨਕ ਦੇਵ ਜੀ ਨੇ ਕੀ ਚਰਚਾ ਕਰਨੀ, ਉਹਨਾਂ ਨੂੰ ਸਿੱਧੇ ਰਾਹ ਤੇ ਲਾਉਣਾ। ਮਹਾਰਾਜ ਦਾ ਇਹ ਵੀ ਨਿਸ਼ਾਨਾ ਨਹੀਂ ਕਿ ਇਹਨਾਂ ਨੂੰ ਹਰਾਉਣਾ, ਮੈਂ ਹਰਾਉਣਾ ਵੀ ਨਹੀਂ, ਸਹੀ ਦੱਸ ਕੇ ਸੇਧ ਦੇ ਕੇ ਸਿੱਧੇ ਮਾਰਗ ਦੇ ਉੱਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਲਾਇਆ। ਮਹਾਰਾਜ ਕਹਿੰਦੇ ਭਾਈ ਇਹ ਇਸ ਕਰਕੇ ਅਸੀਂ ਲਾਇਆ ਇਹ ਚੀਜ਼, ਜਦੋਂ ਅਸੀਂ ਦੇਖਿਆ ਕਿ ਇਹ ਵਿਵਾਦ ਨੇ ਇਹਦੇ ਵਿੱਚ, ਤਾਂ ਅਸੀਂ ਇਹਦੇ ਅੱਗੇ ਲਾਇਆ ਇੱਕ ਬਈ ਸਾਡਾ ਜਿਹੜਾ ਸਿਧਾਂਤ ਹੈ ਇਹ ਦਵੈਸ਼ ਵਾਲਾ ਨਹੀਂ ਹੈ, ਆ ਦਵੈਤ ਮਤ ਹੈ ਸਾਡਾ, ਦਵੈਸ਼ ਤੋਂ ਰਹਿਤ। ਮਹਾਰਾਜ ਕਹਿੰਦੇ ਅੱਛਾ ਇਉਂ ਦੱਸੋ ਓੰ ਪੜ੍ਹਨ ਦਾ ਹੱਕ ਕਿਹਨੂੰ ਹੈ? ਕਹਿੰਦੇ ਜੀ ਬ੍ਰਾਹਮਣ ਨੂੰ ਤੇ ਖੱਤਰੀ ਨੂੰ। ਕਹਿੰਦੇ ਖੱਤਰੀ ਸੁਣ ਸਕਦਾ ਓੰ, ਅੱਛਾ ਤੇ ਜਿਹੜੇ ਵੈਸ਼ ਨੇ ਤੇ ਸ਼ੂਦਰ ਨੇ, ਕਹਿੰਦੇ ਉਹ ਨਾ ਇਹਨੂੰ ਪੜ੍ਹ ਸਕਦੇ ਨੇ ਨਾ ਇਹਨੂੰ ਸੁਣ ਸਕਦੇ ਨੇ।
ਅੱਛਾ, ਮਹਾਰਾਜ ਕਹਿੰਦੇ ਜਿਹੜੇ ਬ੍ਰਾਹਮਣ ਨੇ, ਇਹਨਾਂ ਦੇ ਘਰਾਂ ਵਾਲੀਆਂ ਨੂੰ ਤਾਂ ਹੱਕ ਹੋਣਾ? ਕਹਿੰਦੇ ਨਾ ਜੀ, ਨਾ ਉਹ ਇਹਨੂੰ ਪੜ੍ਹ ਸਕਦੀਆਂ ਨਾ ਸੁਣ ਸਕਦੀਆਂ। ਕਹਿੰਦੇ ਫਿਰ ਜਿਹੜੇ ਖੱਤਰੀ ਨੇ, ਕਹਿੰਦੇ ਉਹਨਾਂ ਦੇ ਘਰਾਂ ਵਾਲੀਆਂ ਨੂੰ ਵੀ ਹੱਕ ਨਹੀਂ। ਮਹਾਰਾਜ ਕਹਿੰਦੇ ਫਿਰ ਜਿਹੜੇ ਸ਼ੂਦਰ ਤੇ ਵੈਸ਼ ਨੇ, ਕਹਿੰਦੇ ਉਹਨਾਂ ਦੀਆਂ ਘਰਾਂ ਵਾਲੀਆਂ ਨੂੰ ਵੀ ਹੱਕ ਨਹੀਂ। ਮਹਾਰਾਜ ਕਹਿੰਦੇ ਫਿਰ ਇਹ ਤਾਂ ਮਤਲਬ ਓੰਗ ਤਾਂ ਬ੍ਰਾਹਮਣਾਂ ਦਾ ਹੀ ਹੋਇਆ, ਓੰਗ ਨੂੰ ਤਾਂ ਸਿਰਫ ਬ੍ਰਾਹਮਣ ਹੀ ਜਪ ਸਕਦਾ। ਤਾਂ ਅਸੀਂ ਤਾਂ ਫਿਰ ਇਹਦੇ ਅੱਗੇ ਲਾ ਦਿੱਤਾ ਇੱਕ, ਸਾਡਾ ਤਾਂ ਮਤ ਹੋ ਗਿਆ ਅਦਵੈਤ ਸਿਧਾਂਤ, ਅਸੀਂ ਉੱਪਰ ਲਾਤਾ ਕਾਰ। ਅਸੀਂ ਤਿੰਨਾਂ ਦੇਵਤਿਆਂ ਤੋਂ ਵੀ ਜੋ ਉੱਪਰ ਹੈ ਵਾਹਿਗੁਰੂ, ਉਹ ਕਾਰ ਦਾ ਸੰਕੇਤਕ ਸੰਕੇਤ ਬਣਾ ਦਿੱਤਾ। ਅਸੀਂ ਇੱਕ ਓੰਕਾਰ ਨੂੰ ਐਸਾ ਬਣਾ ਦਿੱਤਾ ਕਿ ਜਿਵੇਂ ਬੱਦਲਾਂ ਦੀ ਬਰਸਾਤ ਹਰੇਕ ਜਗ੍ਹਾ ਬਿਨਾਂ ਵਿਤਕਰੇ ਪੈਂਦੀ ਆ ਨਾ। ਲਓ ਇਹਨੂੰ ਕੋਈ ਅਨਪੜ੍ਹ ਪੜ੍ਹੇ, ਕੋਈ ਪੜ੍ਹਿਆ ਲਿਖਿਆ ਪੜ੍ਹੇ, ਕੋਈ ਉੱਚਾ ਪੜ੍ਹੇ, ਕੋਈ ਨੀਵਾਂ ਪੜ੍ਹੇ, ਕੋਈ ਮਾਈ ਪੜ੍ਹੇ, ਕੋਈ ਭਾਈ ਪੜ੍ਹੇ, ਕੋਈ ਬੱਚਾ ਪੜ੍ਹੇ, ਕੋਈ ਵੀ ਆਖੇਗਾ ਨਾ ਇੱਕ ਓੰਕਾਰ, ਉਹਦਾ ਹੀ ਭਲਾ ਹੋਏਗਾ। ਮਹਾਰਾਜ ਕਹਿੰਦੇ ਅਸੀਂ ਵਿਤਕਰਾ ਰੱਖਿਆ ਹੀ ਕੋਈ ਨਹੀਂ। ਤੁਸੀਂ ਵਿਤਕਰੇ ਰੱਖ ਰੱਖ ਕੇ ਲੋਕਾਂ ਨੂੰ ਕਹਿੰਦੇ ਹੋ ਤੂੰ ਨਰਕਾਂ ਨੂੰ ਜਾਏਗਾ, ਤੂੰ ਫਲਾਣੇ ਥਾਂ ਨੂੰ ਜਾਏਗਾ। ਤੁਸੀਂ ਸੰਸਾਰ ਨੂੰ ਤਾਰਨ ਦਾ ਕੋਈ ਢੰਗ ਹੀ ਨਹੀਂ ਬਣਾਇਆ। ਕਹਿਣ ਲੱਗੇ ਮਹਾਰਾਜ ਇਹਦੇ ਚ ਵਿਆਕਰਣ ਹੈ? ਮਹਾਰਾਜ ਕਹਿੰਦੇ ਹੈ। ਕਹਿੰਦੇ ਵਿਆਕਰਣ ਅਨੁਸਾਰ ਇਹਨੂੰ ਸਿੱਧ ਕਰੋ। ਮਹਾਰਾਜ ਕਹਿੰਦੇ ਅਵ, ਆੜਾ ਤੇ ਵਾਵਾ, ਅਵ ਜਿਹੜੀ ਧਾਤੂ ਤੋਂ ਬਣਿਆ ਮੰਨਿਆ ਹੈ, ਅਵ ਦਾ ਮਤਲਬ ਕੀ ਹੈ? ਕਹਿੰਦੇ ਰੱਖਿਆ। ਕਹਿੰਦੇ ਫਿਰ ਜਿਹੜਾ ਓੰਕਾਰ ਹੈ ਇਹ ਕੀ ਕਰਦਾ ਹੈ? ਕਹਿੰਦੇ ਰੱਖਿਆ। ਮਹਾਰਾਜ ਕਹਿੰਦੇ ਇੱਕ ਓੰਕਾਰ ਜਿਹੜਾ ਇਹ ਰੱਖਿਆ ਕਰਦਾ ਉਚਾਰਨ ਮਾਤਰ ਨਾਲ ਹੀ। ਇਸ ਕਰਕੇ ਵਿਆਕਰਨ ਅਨੁਸਾਰ ਇੱਕ ਓੰਕਾਰ ਬਿਲਕੁਲ ਸਹੀ ਹੈ। ਇੱਕ ਓੰਕਾਰ ਵਿਆਕਰਨ ਅਨੁਸਾਰ ਬਿਲਕੁਲ ਸਹੀ ਲਿਖਿਆ ਸੀ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਆਪਣੇ ਸਾਰੇ ਪਾਸੇ ਤੇ ਅਸੀਂ ਇੱਕ ਦਾ ਹੀ ਉਚਾਰਨ ਕਰਦੇ ਹਾਂ, ਅਸੀਂ ਇੱਕ ਦਾ ਹੀ ਕਥਨ ਕਰਦੇ ਹਾਂ, ਇੱਕ ਦੀ ਹੀ ਪੂਜਾ ਕਰਦੇ ਹਾਂ, ਇੱਕ ਦੇ ਹੀ ਸੇਵਕ ਹਾਂ, ਤੇ ਸਾਡੀ ਸੰਗਤ ਨੂੰ ਅਸੀਂ ਇੱਕ ਦੇ ਸੇਵਕ ਬਣਾਉਂਦੇ ਹਾਂ। ਮਹਾਰਾਜ ਕਹਿੰਦੇ ਮੈਂ ਆਪਣਾ ਸੇਵਕ ਨਹੀਂ ਬਣਾਉਂਦਾ ਕਿਸੇ ਨੂੰ। ਮੈਂ ਨਹੀਂ ਕਹਿੰਦਾ ਕਿ ਮੈਨੂੰ ਮੰਨੋ। ਤੁਸੀਂ ਸਿੱਧ ਲੋਕ ਤਾਂ ਕਹਿੰਦੇ ਹੋ ਨਾ ਮੈਨੂੰ ਮੰਨੋ, ਮੇਰੇ ਪੈਰਾਂ ਦੀ ਪੂਜਾ ਕਰੋ, ਮੈਨੂੰ ਮੱਥਾ ਟੇਕੋ, ਗੋਰਖ ਨੂੰ ਮੱਥਾ ਟੇਕੋ। ਮਹਾਰਾਜ ਕਹਿੰਦੇ ਮੈਂ ਕਦੇ ਵੀ ਨਹੀਂ ਕਹਿੰਦਾ। ਮੈਂ ਕਹਿੰਦਾ ਇੱਕ ਨੂੰ ਮੰਨੋ, ਇੱਕ ਦੇ ਸੇਵਕ ਬਣੋ, ਇੱਕ ਅਕਾਲ ਦੇ ਪੁਜਾਰੀ ਬਣੋ। ਏਕਮ ਏਕੰਕਾਰ ਨਿਰਾਲਾ, ਏਕੋ ਜਪ ਏਕੋ ਸਾਲਾਹ ਹੈ। ਇਸ ਕਰਕੇ ਮਹਾਰਾਜ ਕਹਿੰਦੇ ਅਸੀਂ ਤਾਂ ਕਹਿੰਦੇ ਇੱਕ ਦੇ ਪੁਜਾਰੀ ਬਣਾਉਂਦੇ ਹਾਂ ਸਾਰਿਆਂ ਨੂੰ, ਅਸੀਂ ਕਿਸੇ ਨਾਲ ਵਖਰੇਵਾਂ ਨਹੀਂ ਰੱਖਦੇ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਇਹ ਜਿਹੜਾ ਓੰ ਅੱਖਰ ਆਪ ਨੇ ਕਿਹਾ ਓੰਕਾਰ, ਫਿਰ ਇਹ ਬਣਿਆ ਕਿੱਥੋਂ? ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਪਰਮੇਸ਼ਰ ਨੇ ਜਦੋਂ ਸ੍ਰਿਸ਼ਟੀ ਬਣਾਈ ਹੈ ਉਦੋਂ ਕਿਹੜੀ ਪੰਕਤੀ ਪੜ੍ਹੀ ਸੀ, ਕੀ ਸੋਚਿਆ ਸੀ ਮਨ 'ਚ? ਕਹਿੰਦੇ ਇਹਦਾ ਪਤਾ ਤੁਹਾਨੂੰ? ਕਹਿਣ ਲੱਗੇ ਹਾਂ ਜੀ, ਇੰਨਾ ਕੁ ਤਾਂ ਪਤਾ, ਏਕੋ ਹੰ ਸ਼ਿਆਮਾ ਬਹੁ ਪਰਜਾ ਜਾਏ, ਇੱਕ ਤੋਂ ਮੈਂ ਬਹੁਤੇ ਰੂਪ ਹੋ ਜਾਵਾਂ, ਇਹ ਕਿਹਾ ਸੀ ਉਹਨਾਂ ਨੇ। ਮਹਾਰਾਜ ਕਹਿੰਦੇ ਜਿਹੜਾ ਏਕੋ ਹੰ ਅੱਖਰ ਹੈ ਨਾ, ਇਹਦੇ ਵਿੱਚੋਂ ਹੀ ਓੰਕਾਰ ਨੇ ਜਨਮ ਲਿਆ। ਮਹਾਰਾਜ ਉਹ ਕਿਵੇਂ? ਕਹਿੰਦੇ ਜਿਹੜਾ ਏਕੋ ਕੋ ਅੱਖਰ ਹੈ ਨਾ ਜਿਹੜਾ, ਇਹਦੇ ਚੋਂ ਜਨਮ ਲੈਂਦਾ ਓਕਾਰ। ਜਿਹੜਾ ਏਕੋ ਹੰ ਅੱਖਰ ਹੈ ਨਾ, ਇਹਦੇ ਤੋਂ ਜਨਮ ਲੈਂਦੇ ਦੋ ਅੱਖਰ ਆਕਾਰ ਤੇ ਮਕਾਰ। ਇਹਦੇ ਵਿੱਚੋਂ ਹੀ ਅਸੀਂ ਲਿਆ ਹੈ ਕਾਰ, ਅਰਧ ਬਿੰਦ ਪਹਿਚਾਨ। ਇਹ ਜਿਹੜਾ ਨਾ ਆਕਾਰ, ਉਕਾਰ, ਮਕਾਰ, ਅਰਧ ਬਿੰਦ ਪਹਿਚਾਨ, ਚਾਰੋਂ ਕੋ ਸਮੁਦਾਇ ਜੋ ਓੰਕਾਰ ਪਹਿਚਾਨ, ਇਹ ਚਾਰਾਂ ਦਾ ਸਮੁਦਾਇ ਬਣਦਾ ਓੰਕਾਰ। ਇਸ ਕਰਕੇ ਇਹਨਾਂ ਜਿਹੜਾ ਪਰਮੇਸ਼ਰ ਦਾ ਇਹ ਅੱਖਰ ਹੈ ਨਾ ਏਕੋ ਹੰ, ਇਹਦੇ ਵਿੱਚੋਂ ਹੀ ਓੰ ਨੇ ਜਨਮ ਲਿਆ। ਓੰਕਾਰ ਅਸੀਂ ਬਣਾ ਕੇ ਆਪਣੇ ਪਿਆਰਿਆਂ ਨੂੰ ਬਖਸ਼ ਕੀਤਾ ਹੈ। ਇੱਕ ਓੰਕਾਰ, ਹੁਣ ਇਹਨੂੰ ਜਰਾ ਸੋਚ ਕੇ ਕਹਿਣਾ ਆਪਾਂ ਨੇ, ਜਦੋਂ ਤੱਕ ਤਾਂ ਗਿਆਨ ਨਹੀਂ ਹੁੰਦਾ ਆਪਾਂ ਨੂੰ ਇੱਕ ਓੰਕਾਰ ਦਾ, ਉਦੋਂ ਤੱਕ ਤਾਂ ਆਪਾਂ ਮੇਰਾ ਖਿਆਲ ਇੱਕ ਓੰਕਾਰ ਵੱਲ ਕਦੇ ਧਿਆਨ ਵੀ ਨਹੀਂ ਦਿੱਤਾ ਹੋਣਾ ਇਹਨਾਂ, ਕਿਉਂਕਿ ਇੱਕ ਓੰਕਾਰ ਤਾਂ ਸਭ ਤੋਂ ਸ਼ੁਰੂ ਚ ਆਉਂਦਾ ਨਾ। ਇਹ ਤਾਂ ਆਪਾਂ ਹਮੇਸ਼ਾ ਹੀ ਇਉਂ ਹੀ ਕਹਿ ਕੇ ਲੰਘ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇੱਕ ਓੰਕਾਰ ਵਿੱਚ ਖਾਸ ਧਿਆਨ ਨਹੀਂ ਗਿਆ ਆਪਣਾ ਕਦੇ। ਪਰ ਅੱਜ ਦੇ ਇਸ ਵਿਚਾਰ ਨਾਲ ਸੰਗਤ ਦਾ ਧਿਆਨ ਵਿਸ਼ੇਸ਼ ਜਾਵੇਗਾ ਕਿ ਇੱਕ ਕਿਉਂ ਲਾਇਆ, ਇੱਕ ਗੁਰੂ ਨਾਨਕ ਦੇਵ ਜੀ ਨੇ ਕਿਉਂ ਲਾਇਆ? ਕਿਉਂਕਿ ਪਰਮੇਸ਼ਰ ਕੇਵਲ ਇੱਕੋ ਇੱਕ ਹੈ, ਅਦਵੈਤ ਸਿਧਾਂਤ ਹੈ, ਈਰਖਾ ਵਾਲਾ ਮਤ ਨਹੀਂ ਹੈ। ਓੰ ਅੱਖਰ ਕੱਲੇ ਨੂੰ ਕਾਰ ਲਾ ਕੇ ਉੱਤੇ ਪਰਮੇਸ਼ਰ ਨੂੰ ਬਣਾਇਆ ਹੈ। ਤਿੰਨ ਦੇਵਤੇ ਜੜ ਰੂਪ ਨੇ, ਇਹਨਾਂ ਨੂੰ ਸ਼ਕਤੀ ਦੇਣ ਲਈ ਕਾਰ ਆਪਣਾ ਕਰਮ ਕਰਦੀ ਹੈ। ਇਸ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਅੱਖਰ ਬਣਾਇਆ ਹੈ ਇੱਕ ਓੰਕਾਰ, ਇਹ ਨਾ ਤਾਂ ਆਪਾਂ ਨੇ ਏਕੰਕਾਰ ਬੋਲਣਾ ਹੈ, ਨਾ ਇਸ ਨੂੰ ਏਕਮਕਾਰ ਬੋਲਣਾ ਹੈ, ਨਾ ਇਹਨੂੰ ਏਕ ਓੰਕਾਰ ਕਰਕੇ ਬੋਲਣਾ ਹੈ। ਇਹ ਸਿੱਧੇ ਤਿੰਨ ਅੱਖਰਾਂ ਦਾ ਆਪ ਸੰਧੀ ਛੇਦ ਕਰਕੇ ਬਣਦਾ ਇੱਕ, ਫਿਰ ਓੰ, ਫਿਰ ਜਿਹੜੀ ਉੱਪਰ ਕਾਰ ਲੱਗੀ ਹੋਈ ਆ ਉਹ ਕਾਰ ਹੈ, ਇੱਕ ਓੰਕਾਰ। ਇਹ ਇਹ ਕਾਰ ਦਾ ਭਾਵ ਆਪ ਸਮਝ ਗਏ ਹੋਵੋਗੇ, ਕਾਰ ਦਾ ਮਤਲਬ ਹੈ ਪਰਮੇਸ਼ਰ, ਤੇ ਓੰ ਦਾ ਮਤਲਬ ਹੈ ਰਜੋ ਤਮੋ ਸਤੋ ਗੁਣ, ਤੇ ਓੰ ਦਾ ਮਤਲਬ ਹੈ ਤਿੰਨ ਦੇਵਤਿਆਂ ਦੀ ਹੋਂਦ, ਤੇ ਇਹਨਾਂ ਦੇ ਉੱਪਰ ਹੈ ਪਰਮੇਸ਼ਰ। ਉਹ ਪਰਮੇਸ਼ਰ ਹੈ ਇੱਕੋ ਇੱਕ, ਬਾਕੀ ਦੀਆਂ ਸਾਰੀਆਂ ਚੀਜ਼ਾਂ ਨੇ ਜੜ। ਓੰ ਜਿਹੜਾ ਹੈ, ਓੰਕਾਰ ਜਿਹਨੂੰ ਆਪਾਂ ਕਹਿੰਦੇ ਆ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ। ਇੱਕ ਓੰਕਾਰ, ਕਦੇ ਬਹਿ ਕੇ ਇਹਦਾ ਜਾਪ ਕਰਕੇ ਦੇਖਿਓ ਹੁਣ, ਇੱਕ ਓੰਕਾਰ। ਇਹ ਕੀ ਕਰਦਾ ਓੰਕਾਰ ਅੱਖਰ? ਇਹਦੇ ਅੱਗੇ ਜਾ ਕੇ ਬੜੇ ਵਿਸਥਾਰ ਆਉਣਗੇ, ਕਿਉਂਕਿ ਉਹ ਇੱਕ ਓੰਕਾਰ ਦੀ ਕਥਾ ਦੋ ਤਿੰਨ ਦਿਨ ਲੱਗ ਜਾਂਦੇ, ਦੋ ਤਿੰਨ ਚਾਰ ਦਿਨ ਵੀ ਲੱਗ ਸਕਦੇ, ਇੱਕ ਓੰਕਾਰ ਦੇ ਭਾਵ ਨਾਲ ਨਾਲ ਚੱਲੀ ਜਾਣੇ। ਕਿਉਂਕਿ ਜਿਹੜਾ ਓੰਕਾਰ ਆਪਾਂ ਬੋਲਦੇ ਆ ਨਾ, ਇਹ ਉੱਪਰ ਨੂੰ ਬਿਰਤੀ ਲੈ ਕੇ ਜਾਂਦਾ ਆਪਣੀ, ਊਰਧ ਪਾਸੇ ਨੂੰ, ਊਰਧ ਮੁਖੀ ਹੈਗਾ ਇਹ। ਕਿਉਂਕਿ ਇਸ ਅੱਖਰ ਦਾ ਉਚਾਰਨ ਕੁਦਰਤੀ ਉੱਪਰ ਨੂੰ ਹੀ ਜਾਂਦਾ, ਜਿੰਨਾ ਆਪਾਂ ਇਹਨੂੰ ਲੰਮਾ ਬੋਲ ਜਾਂਦੇ ਆ। ਕਿਉਂਕਿ ਜਿਹੜੇ ਜੋਗੀ ਸੀ ਇਹ ਆਪਣੇ ਸਵਾਸਾਂ ਨੂੰ ਚੜਾਉਣ ਵੇਲੇ ਬੋਲਦੇ ਨੇ ਓੰ ਓੰ, ਪਰ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਬਣਾਇਆ ਨਾ ਓੰਕਾਰ, ਇਹ ਹੁਣ ਦਸਮ ਦਵਾਰ ਵੱਲ ਆ ਜਾਓ। ਜੇ ਇਕੱਲਾ ਹੀ ਬੋਲਦੇ ਨੇ ਓੰ ਓੰ ਓੰ, ਤਾਂ ਇਹਨਾਂ ਨੂੰ ਪ੍ਰਗਟ ਹੁੰਦੇ ਨੇ ਤਿੰਨ ਦੇਵਤੇ, ਰਿੱਧੀਆਂ ਸਿੱਧੀਆਂ, ਸਾਰੇ ਦੇਵਤੇ, ਸਾਰੀਆਂ ਸ਼ਕਤੀਆਂ। ਪਰ ਇਹ ਅਧੂਰਾ ਹੈ। ਇਹ ਜਦੋਂ ਉੱਪਰਲੇ ਪਾਸੇ ਕਾਰ ਲੱਗ ਜਾਂਦੀ ਹੈ, ਇਹਦੇ ਕਾਰ ਪਰਮੇਸ਼ਰ ਦਾ ਵਾਚਕ ਹੋਣ ਕਰਕੇ ਦਸਮ ਦਵਾਰ ਦੇ ਵਿੱਚ ਆਤਮਿਕ ਆਨੰਦ ਪ੍ਰਗਟ ਹੁੰਦਾ ਹੈ। ਦੋ ਪ੍ਰਕਾਰ ਦਾ ਆਨੰਦ ਹੈ, ਇੱਕ ਬ੍ਰਹਮਾਨੰਦ ਹੈ, ਇੱਕ ਜੋਗਾਨੰਦ ਹੈ। ਓੰ ਓੰ ਦਾ ਜਾਪ ਕਰਦੇ ਇਹਨਾਂ ਨੂੰ ਜੋਗਾਨੰਦ ਪ੍ਰਾਪਤ ਹੁੰਦਾ। ਬਹੁਤ ਅੱਛੀ ਚੀਜ਼ ਹੈ ਜੋਗਾਨੰਦ, ਪਰ ਟੈਂਪਰੇਰੀ ਹੈ, ਕੰਮ ਚਲਾਊ ਹੈ। ਆਨੰਦ ਤਾਂ ਬੜਾ ਆਉਂਦਾ ਬਈ, ਜਦੋਂ ਤੱਕ ਮਨ ਟਿਕਿਆ ਰਹਿੰਦਾ ਨਾ ਓੰ ਓੰ ਕਰਦਿਆਂ, ਦਸਮ ਦਵਾਰ ਵਿੱਚ ਸਵਾਸ ਟਿਕੇ ਨੇ ਜੋਗੀਆਂ ਦੇ, ਉਦੋਂ ਤੱਕ ਉਹਨਾਂ ਨੂੰ ਆਨੰਦ ਹੈ। ਜਦੋਂ ਥੱਲੇ ਉਤਰ ਆਏ ਫਿਰ ਆਪਣੇ ਵਰਗੇ ਹੀ ਬਣ ਜਾਂਦੇ ਨੇ। ਪਰ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਕਾਰ ਲਾਈ ਹੈ ਨਾ, ਇਹ ਕਾਰ ਵਿੱਚ ਹੀ ਤਾਂ ਸਾਰਾ ਪ੍ਰਕਾਸ਼ ਹੈ। ਇਹ ਜਿਹੜੀ ਆਪਾਂ ਨੂੰ ਮਹਾਰਾਜ ਨੇ ਇਹ ਕਿਹਾ ਨਾ ਇੱਕ ਓੰਕਾਰ, ਇਹ ਕਾਰ ਵਿੱਚ ਹੀ ਸਾਰਾ ਕੁਝ ਪਿਆ ਹੈ, ਬਸ ਇਸ ਦਾ ਧਿਆਨ ਰੱਖਣਾ। ਮਹਾਰਾਜ ਕਹਿੰਦੇ ਨੇ ਇਹ ਇੱਕ ਓੰਕਾਰ ਜੋ ਸਭਨਾਂ ਦਾ ਪ੍ਰਕਾਸ਼ਕ ਹੈ, ਉਚਾਰਨੇ ਮਾਤਰ ਸੇ ਰੱਖਿਆ ਕਰਦਾ ਹੈ। ਛੇ ਚੀਜ਼ਾਂ ਦਾ ਪ੍ਰਕਾਸ਼ ਆਪਾਂ ਪਹਿਲਾਂ ਵੀ ਕਈ ਵਾਰੀ ਸੁਣਿਆ। ਆਕਾਸ਼ ਵਿੱਚ ਬਿਜਲੀ, ਬੱਦਲਾਂ ਵਾਲੀ, ਬੱਦਲਾਂ ਵਾਲੀ ਬਿਜਲੀ ਵਿੱਚ ਪਰਮੇਸ਼ਰ ਦਾ ਪ੍ਰਕਾਸ਼ ਹੈ। ਤਾਰਿਆਂ ਵਿੱਚ, ਸੂਰਜ ਵਿੱਚ, ਚੰਦਰਮਾ ਵਿੱਚ ਮਨੁੱਖ ਦੀ ਬੁੱਧੀ ਤੇ ਧਰਤੀ ਦੇ ਉੱਤੇ ਅੱਗ। ਇਹ ਛੇ ਚੀਜ਼ਾਂ ਨੂੰ ਵਾਹਿਗੁਰੂ ਪ੍ਰਕਾਸ਼ਮਾਨ ਕੌਣ ਕਰਦਾ ਹੈ? ਕਦੇ ਸੋਚਿਆ ਵੀ ਇੱਕ ਓੰਕਾਰ ਕਹਿ ਕੇ ਫਟਾਫਟ ਲੰਘ ਜਾਂਦੇ ਆਪਾਂ? ਉਹ ਅਸਲੀ ਮੂਲ ਰੂਪ ਇੱਕ ਓੰਕਾਰ ਹੀ ਹੈ। ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਓੰਕਾਰ ਦੇ ਵਿੱਚੋਂ ਹੀ ਪ੍ਰਗਟ ਹੋਈ ਹੋਈ ਹੈ। ਅਬ ਇੱਕ ਓੰਕਾਰ ਵਿੱਚ ਸਾਡਾ ਧਿਆਨ ਨਹੀਂ ਜਾਂਦਾ। ਇਸ ਕਰਕੇ ਜਦੋਂ ਵੀ ਗੁਰਬਾਣੀ ਪੜ੍ਹੋ ਤਾਂ ਦੇਖੋ ਜਿਹੜਾ ਨਾ ਏਕਾ ਲੱਗਿਆ ਹੋਇਆ ਉਹ ਤਾਂ ਅਦਵੈਤ ਸਿਧਾਂਤ ਨੂੰ ਸਿੱਧ ਕਰਦਾ, ਪਰ ਮੂਲ ਰੂਪ ਵਿੱਚ ਇਹਦੇ ਜਿਹੜਾ ਆਪਣਾ ਬੀਜ ਮੰਤਰ ਹੈ ਨਾ, ਉਹ ਸਿਰਫ ਓੰਕਾਰ ਹੀ ਹੈ।
ਓੰਕਾਰ ਇੱਕ ਤਾਂ ਕਹਿੰਦੇ ਆ ਕਿ ਸਾਡਾ ਸਿਧਾਂਤ ਇਹ ਹੈ, ਏਕਾ ਲਾਉਣ ਨਾਲ ਸਿਧਾਂਤ ਇਹ ਬਣ ਗਿਆ, ਕੋਈ ਵੀ ਜਪੇ, ਹਿੰਦੂ ਜਪੇ, ਮੁਸਲਮਾਨ ਜਪੇ, ਇੱਕ ਓੰਕਾਰ ਨੂੰ ਸਭ ਦਾ ਹੀ ਭਲਾ ਕਰ ਦਿੰਦਾ ਹੈ। ਸੋ ਇਸ ਕਰਕੇ ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਕੀਤਾ ਮਹਾਰਾਜ ਨੇ। ਗੁਰਦੁਆਰੇ ਕੋਈ ਵੀ ਆ ਸਕਦਾ, ਕੋਈ ਵੀ ਬੈਠ ਸਕਦਾ, ਕੋਈ ਵੀ ਬਾਣੀ ਪੜ੍ਹ ਕੇ ਤਰ ਸਕਦਾ। ਮਹਾਰਾਜ ਨੇ ਕਿਹਾ ਅਸੀਂ ਇਹ ਨਹੀਂ ਵਿਤਕਰਾ ਰੱਖਿਆ ਕਿ ਇਹਨੂੰ ਸਿਰਫ ਹਿੰਦੂ ਤਰ ਸਕਦਾ, ਇੱਥੇ ਬ੍ਰਾਹਮਣ ਤਰ ਸਕਦਾ, ਇੱਥੇ ਫਲਾਨਾ ਨਹੀਂ ਤਰ ਸਕਦਾ, ਫਲਾਨਾ ਡੁੱਬ ਜਾਏਗਾ। ਮਹਾਰਾਜ ਨੇ ਇੱਕ ਬਚਨ ਕੀਤਾ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਕਹਿੰਦੇ ਭਾਵੇਂ ਮੇਰੇ ਵੱਲੋਂ ਕੋਈ ਦੁਨੀਆ 'ਚ ਭਾਈ ਪੜ੍ਹਿਆ ਲਿਖਿਆ, ਭਾਵੇਂ ਕੋਈ ਅਨਪੜ੍ਹ ਹੈ, ਜਿਹੜਾ ਵੀ ਬੰਦਾ ਆਖੇਗਾ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹਾਰਾਜ ਕਹਿੰਦੇ ਜਿਹੜਾ ਵੀ ਬੰਦਾ ਆਖੇਗਾ ਵਾਹਿਗੁਰੂ, ਇਹ ਵਾਹਿਗੁਰੂ ਓੰਕਾਰ ਹੀ ਹੈ, ਕਿਉਂਕਿ ਇਹ ਗੁਰ ਮੰਤਰ ਹੋਣ ਕਰਕੇ ਗੁਰੂ ਦੇ ਰਾਹੀਂ ਸਾਨੂੰ ਮਿਲਿਆ, ਇਸ ਕਰਕੇ ਵਾਹਿਗੁਰੂ। ਬਾਕੀ ਵੀ ਸਾਰੇ ਪਰਮੇਸ਼ਰ ਦੇ ਆਪਣੇ ਹੀ ਨਾਂ ਨੇ। ਕੋਈ ਆਪਣੇ ਆਪ ਨੂੰ ਗੋਬਿੰਦ ਕਹਾਈ ਜਾਵੇ, ਕੋਈ ਰਾਮ ਕਹਾਈ ਜਾਵੇ, ਕੋਈ ਆਪਣੇ ਆਪ ਨੂੰ ਕੁਛ ਕਹਾਈ ਜਾਵੇ, ਪਰ ਨਾਰਾਇਣ ਕਹਾਈ ਜਾਵੇ, ਇਹ ਸਾਰੇ ਨਾਂ ਪਰਮੇਸ਼ਰ ਦੇ ਆਪਣੇ ਹੀ ਨੇ। ਕੀ ਹੋ ਗਿਆ ਜੇ ਕਿਸੇ ਨੇ ਲੈ ਕੇ ਆਪਣੇ ਨਾਲ ਜੋੜ ਲਿਆ ਇਹਨੂੰ ਵੀ ਮੇਰਾ ਨਾਮ ਨਾਰਾਇਣ ਹੈ? ਨਹੀਂ, ਨਾਰਾਇਣ ਨਾਮ ਪਰਮੇਸ਼ਰ ਦਾ ਹੀ ਆ। ਮਹਾਰਾਜ ਕਹਿੰਦੇ ਮੇਰਾ ਹੀ ਨਾਮ ਹੈ ਨਾਰਾਇਣ, ਮੈਂ ਹੀ ਗੋਬਿੰਦ ਹਾਂ, ਮੈਂ ਹੀ ਸਾਰੇ ਰੂਪਾਂ ਵਿੱਚ ਬੈਠਾ ਹਾਂ। ਇਸ ਕਰਕੇ ਉਸੇ ਨੂੰ ਹੀ ਦੇਖਣਾ ਨਾਮ ਜਪਦਿਆਂ। ਮਹਾਰਾਜ ਕਹਿੰਦੇ ਇੱਕ ਓੰਕਾਰ, ਜੋ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਇੱਕ ਓੰਕਾਰ ਦਾ ਝਲਕਾਰਾ ਝੱਲਣਾ ਔਖਾ ਹੈ। ਕੱਲੇ ਓੰਕਾਰ ਦਾ ਜਾਪ ਜ਼ਿਆਦਾ ਨਹੀਂ ਕਰਨਾ, ਵਾਹਿਗੁਰੂ ਮੰਤਰ ਦਾ ਜਾਪ ਜ਼ਿਆਦਾ ਕਰਨਾ, ਕਿਉਂਕਿ ਇਹ ਗੁਰਮੰਤਰ ਗੁਰੂ ਸਾਹਿਬ ਨੇ ਦਿੱਤਾ ਹੈ। ਇੱਕ ਓੰਕਾਰ ਕੱਲੇ ਦਾ ਜਾਪ ਜਿਹੜਾ, ਇਹਦਾ ਲਿਸ਼ਕਾਰਾ ਝੱਲਣਾ ਇੰਨਾ ਔਖਾ ਹੋ ਜਾਣਾ ਤੁਹਾਨੂੰ, ਇਹ ਸੰਭਾਲਿਆ ਨਹੀਂ ਜਾਣਾ ਫਿਰ। ਇਸ ਕਰਕੇ ਇਹਦੇ ਨਾਲ ਇੰਨਾ ਕੁਛ ਅੱਗੇ ਹੋਰ ਲਾਇਆ, ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਤਾਂਹੀਓ ਅੱਗੇ ਤੱਕ ਲਾਇਆ ਨਾਲ ਇਹ। ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਵੀ ਉਚਾਰਨ ਕਰੇਗਾ ਇੱਕ ਓੰਕਾਰ, ਉਹਦੀ ਉਸੇ ਵਕਤ ਹੀ ਰੱਖਿਆ ਸ਼ੁਰੂ ਕਰ ਦਿੰਦੇ ਨੇ ਕਿ ਮੇਰਾ ਹੈ, ਮੇਰਾ ਸਿਮਰਨ ਕਰਦਾ ਹੈ। ਤਬ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਭਾਈ ਗੋਪਾਲਾ ਜੀ ਤੋਂ ਜਪਜੀ ਸਾਹਿਬ ਦਾ ਸ਼ੁੱਧ ਪਾਠ ਲਗਾ ਮਾਤਰਾ ਐਨ ਟਿਕ ਟਿਕਾ ਕੇ ਸ਼ੁੱਧ ਮਨ ਦੇ ਨਾਲ।
ਸ਼ੁੱਧ ਹੋ ਕੇ ਸਵਾ ਫੁੱਟ ਉੱਚਾ ਬਿਠਾਇਆ ਸੀ ਆਪਣੇ ਸਾਹਮਣੇ ਮਹਾਰਾਜ ਨੇ ਭਾਈ ਗੋਪਾਲੇ ਨੂੰ। ਗੁਰਤਾ ਗੱਦੀ ਤੋਂ ਵੀ ਸਵਾ ਫੁੱਟ ਉੱਚਾ ਬਿਠਾ ਕੇ ਜਦੋਂ ਭਾਈ ਗੋਪਾਲਾ ਜੀ ਨੇ ਕਿਹਾ ਇੱਕ ਓੰਕਾਰ ਸਤਨਾਮ, ਮਹਾਰਾਜ ਨੇ ਉਦੋਂ ਹੀ ਮੱਥਾ ਟੇਕ ਦਿੱਤਾ, ਨਮਸਕਾਰ ਕਰ ਦਿੱਤੀ। ਕਿਹਨੂੰ? ਗੁਰਬਾਣੀ ਨੂੰ। ਕਿਹਨੂੰ? ਇੱਕ ਓੰਕਾਰ ਨੂੰ ਮਹਾਰਾਜ ਨੇ ਨਮਸਕਾਰ ਕੀਤੀ। ਕਿਉਂ? ਦੇਖੋ, ਗੁਰਬਾਣੀ ਦਾ ਸਤਿਕਾਰ ਰੱਖਦਿਆਂ ਹੋਇਆਂ ਆਪਣੇ ਨਾਲੋਂ ਵੀ ਸਵਾ ਫੁੱਟ ਸਵਾ ਗਿੱਠ ਉੱਚੇ ਬਿਠਾਉਣਾ, ਇਹ ਪਹਿਲਾਂ ਤਾਂ ਗੁਰਬਾਣੀ ਦਾ ਕਿੰਨਾ ਸਤਿਕਾਰ ਹੈ। ਫਿਰ ਉਚਾਰਨ ਮਹਾਰਾਜ ਨੇ ਕਿਹਾ ਸ਼ੁੱਧ ਹੋਵੇਗਾ ਜਿਹਦਾ, ਸ਼ੁੱਧ ਮਨ ਦੇ ਨਾਲ ਪੜ੍ਹੇਗਾ, ਗੁਰਤਾ ਗੱਦੀ ਦੇਣ ਤੱਕ ਤਿਆਰ ਹੋ ਗਏ ਸੀ ਮਹਾਰਾਜ। ਪਰ ਭਾਈ ਦਾ ਸੰਕਲਪ ਉੱਠ ਗਿਆ ਘੋੜੇ ਦਾ, ਇਸ ਕਰਕੇ ਉਹਨੂੰ ਬਹੁਤ ਕੁਝ ਬ੍ਰਹਮ ਗਿਆਨ ਵੀ ਦੇਤਾ ਸੀ ਮਹਾਰਾਜ ਨੇ, ਸਾਰੀਆਂ ਬਖਸ਼ਿਸ਼ਾਂ ਕਰ ਦਿੱਤੀਆਂ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਆਪਾਂ ਵੀ ਜਪਜੀ ਸਾਹਿਬ ਦਾ ਸ਼ੁੱਧ ਪਾਠ ਸਿੱਖਣ ਦਾ ਯਤਨ ਕਰ ਰਹੇ ਹਾਂ।